ਅੱਜ ਇੱਥੇ ਆ ਕੇ ਇਸ ਗੱਲ ਕਰਕੇ ਖੁਸ਼ੀ ਹੋਈ ਕਿ ਜੁੱਧ ਨਸ਼ਿਆਂ ਵਿਰੁੱਧ ਜਦੋਂ ਚਲਾਇਆ ਸੀਗਾ ਪਤਾ ਹੀ ਨਹੀਂ ਸਾਨੂੰ ਕਿੱਥੋਂ ਸ਼ੁਰੂ ਕਰੀਏ ਪਰ ਰਾਤ ਨੂੰ ਮੈਂ ਟੀਵੀ ਦੇਖ ਰਿਆ ਸੀ ਉਹ 'ਚ ਤੁਹਾਡੇ ਸਰਪੰਚ ਸਾਹਿਬ ਇੱਕ ਲੇਡੀ ਨਾਲ ਬਹਿਸ ਕਰ ਰਹੇ ਸੀ ਵੀ ਤੂੰ ਸਾਡੇ ਪਿੰਡ ਨਸ਼ਾ ਨਾ ਵੇਚ ਤੂੰ ਸਾਡੇ ਪਿੰਡ ਹੀ ਰਹਿਣੀ ਹੈ ਉਹ ਕਹਿੰਦੀ ਮੈਂ ਤਾਂ ਵੇਚੂਗੀ ਅਸੀਂ ਕਿਹੜਾ ਅੱਜ ਦੇ ਵੇਚਦੇ ਆ ਬਹੁਤ ਚਿਰ ਦੇ ਵੇਚਦੇ ਆ ਤੇ ਮੈਂ ਖਿਆਰ ਇਤਾਂ ਦੀ ਹਿੰਮਤ ਸਰਪੰਚ ਦੀ ਵੀ ਹਿੰਮਤ ਕਮਾਲ ਐ ਮੂਰੋਂ ਬੋਲਣ ਵਾਲੀ ਦੀ ਵੀ ਹਿੰਮਤ ਦੇਖਣ ਵਾਲੀ ਐ ਵੀ ਐ ਕਿਵੇਂ ਹਟ ਜੂ ਤਾਂ ਮੈਂ ਐਸਐਸਪੀ ਜਗਰਾਉਂ ਨਾਲ ਗੱਲ ਕੀਤੀ ਇਹ ਪਿੰਡ ਤੁਹਾਡੇ ਜਗਰਾਉਂ ਚ ਪੈਂਦਾ ਮੈਂ ਕਿਹਾ ਜੀ ਮੈਨੂੰ ਨੰਬਰ ਦਿਓ ਸਰਪੰਚ ਦਾ ਸਰਪੰਚ ਦਾ ਨੰਬਰ ਮੈਨੂੰ ਮਿਲ ਗਿਆ ਮੈਂ ਸਰਪੰਚ ਸਾਹਿਬ ਨੂੰ ਕਿਹਾ ਮੈਂ ਕਿਹਾ ਜੀ ਕੀ ਲੜਾਈ ਹੋ ਗਈ ਸੀ ਅੱਜ ਉਹ ਕਹਿੰਦੇ ਜੀ ਐ ਕਰਕੇ ਆ ਗੱਲ ਹੋ ਗਈ ਸੀ ਮੈਂ ਹੁਣ ਕੀ ਕਹਿੰਦੀ ਉਹ ਉਹ ਕਹਿੰਦੀ ਮੈਂ ਤਾਂ ਵੇਚੂ ਮੈਂ ਕਿਹਾ ਮੈਂ ਘੰਟਾ ਖੜ ਜਾ ਬਸ ਬਸ ਫੇਰ ਮੈਂ ਐਸਐਸਪੀ ਨੂੰ ਕਿਹਾ ਵੀ ਇੱਕ ਘੰਟੇ ਦੇ ਵਿੱਚ ਵਿੱਚ ਨਾਲ মিডিਆ ਨਾਲ ਜਿਹੜਾ ਜੀਸੀਬੀ ਵਾਲਾ ਪੀਲਾ ਪੰਜਾ ਮੈਨੂੰ ਇੱਕ ਘੰਟੇ ਦੇ ਵਿੱਚ ਵਿੱਚ ਰਿਪੋਰਟ ਦੇਈ ਜਾ ਕੇ ਵੀ ਕਿੰਨਾ ਘਟਾਤਾ ਜਾਂ ਚੱਲੀ ਜਾਂਦਾ ਕੰਮ ਉਹ ਤੋਂ ਪਹਿਲਾਂ ਹੀ ਸਰਪੰਚ ਸਾਹਿਬ ਦਾ ਮੈਨੂੰ ਫੋਨ ਆ ਗਿਆ ਕਹਿੰਦਾ ਜੀ ਕੰਮ ਚੱਲ ਪਿਆ 11:00 11:30 ਵਜੇ ਕਹਿੰਦਾ ਕੰਮ ਨਿਪਟ ਗਿਆ ਤੇ ਉਹ ਜੇਲ੍ਹ ਚਲੇ ਗਏ ਘਰ ਟੈ ਗਿਆ ਅਗਲੇ ਦਿਨ ਕਹਿੰਦਾ ਸੀਤਾ ਜੀ ਗੁਰਦੁਆਰਾ ਸਾਹਿਬ ਚ ਅਰਦਾਸ ਕਰਾ ਕੇ ਲੱਡੂ ਵੰਡੇ ਇੱਥੋਂ ਸ਼ੁਰੂ ਹੋ ਗਿਆ ਜੀ ਕੁਦਰਤੀ ਉਹ ਕਹਿੰਦੇ ਵੀ ਜਿਵੇਂ ਪ੍ਰਮਾਤਮਾ ਨੇ ਸੋ ਇਸ ਪਿੰਡ ਦਾ ਇਸ ਪਿੰਡ ਨੇ ਪਹਿਲਾ ਟੱਕ ਲਾਇਆ ਜਿਵੇਂ ਸਰਪੰਚ ਸਾਹਿਬ ਨੇ ਕਿਹਾ ਉਹ ਤੋਂ ਬਾਅਦ ਫਿਰ ਸਾਨੂੰ ਇਸ ਗੱਲ ਦਾ ਪਤਾ ਲੱਗ ਗਿਆ ਵੀ ਆ ਆ ਚੀਜ਼ ਜਿਹੜੀ ਹੈ ਇੱਥੋਂ ਇਹਨਾਂ ਦੀ ਲੱਕ ਟੁੱਟਦਾ ਨਸ਼ਾ ਰੰਦਾ ਫਿਰ ਉਸ ਤੋਂ ਬਾਅਦ ਮੈਨੂੰ ਲੱਗਦਾ ਨਹੀਂ ਵੀ ਕੋਈ ਜੇਸੀ ਵੀ ਬੇਲੀ ਹੋਣੀ ਪੰਜਾਬ 'ਚ ਅੱਜ ਵੀ ਬਲੈਕ 'ਚ ਚੱਲ ਰਿਹਾ ਕੰਮ ਹੈ ਵੀ ਜੀ ਸੀ ਬੀਆਂ ਲੈ ਲੋ ਮੈਂ ਥੰਦਾ ਹਜੇ ਬਹੁਤ ਘਰਟਾਉਣੇ ਪਏ ਨੇ ਕੰਮ ਵਧੀਆ ਇਹ ਹੈ ਹੈ ਤੇ ਕਈਆਂ ਤਾਂ ਹਜੇ ਵੱਡੇ ਪਏ ਨੇ ਜਿਹਨਾਂ ਭੈਣ ਨੇ ਕਿਹਾ ਉਹਨਾਂ ਨੇ ਮਕਰਾਨੇ ਵਾਲਾ ਪੱਥਰ ਲਾਇਆ ਹੋਇਆ ਉਹਦੇ ਵਾਸਤੇ ਜੀ ਸੀ ਬੀਆਂ ਵੀ ਸਾਨੂੰ 19 22 ਦੀਆਂ ਚਾਬੀਆਂ ਨਾਲ ਨਾਟਕਸਣੇ ਪੈ ਰਹੇ ਨੇ ਕਿਤੇ ਪੰਜਾ ਹੀ ਨਾ ਟੁੱਟ ਜੇ ਇੰਨਾ ਮਹਿੰਗਾ ਪੱਥਰ ਲਾਇਆ ਹੋਇਆ ਉਹਨਾਂ ਨੇ ਲੋਕਾਂ ਦੇ 70 ਵਿਛਾ ਕੇ ਅਬ ਦੇ ਕਰੇ ਪੱਥਰ ਲਾਇਏ ਨੇ 70 ਵਿਛਾ ਕੇ ਸੋ ਇੱਕ ਚੱਲੂਗਾ ਇਹ ਜਿੰਨਾ ਚਿਰ ਬੀ ਨਾਸ ਨਹੀਂ ਹੁੰਦਾ ਨਾ ਉਹਨਾਂ ਚ ਅਸੀਂ ਛੱਡਣਾ ਨਹੀਂ